ਆਪ ਰੱਬ ਵਰਗੇ ਸਰੋਤਿਆਂ ਦਾ ਦਾਸ ਦੇ ਚੈਨਲ ਤੇ ਆਉਣ ਲਈ ਬਹੁਤ ਬਹੁਤ ਧੰਨਵਾਦ। ਵਿਚਾਰਾਂ ਦੀ ਸਾਂਝ ਕਰੀਏ ਇਸ ਤੋਂ ਪਹਿਲਾਂ ਗੁਰੂ ਬਖਸ਼ਿਸ਼ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦੇਸ਼ ਦਾ ਮਾਹੌਲ ਵੇਖਦਿਆਂ ਹੋਇਆਂ ਇੱਕ ਗੱਲ ਚੇਤੇ ਆ ਰਹੀ ਹੈ ਇਕਬਾਲ ਦੀ ਲਿਖੀ ਹੋਈ ਕਿ ਇਕਬਾਲ ਨੇ ਜਦੋਂ ਇਸ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਵੇਖਿਆ ਔਰ ਆਪਸ ਦੇ ਭਾਈਚਾਰੇ ਨੂੰ, ਮੇਲ ਮਿਲਾਪ ਨੂੰ ਵੇਖਿਆ, ਤਾਂ ਕੁਝ ਸਤਰਾਂ ਉਸਨੇ ਲਿਖੀਆਂ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਬੁਲਬੁਲੇ ਹੈਂ ਹਮ ਇਸਕੇ, ਇਹ ਗੁਲਿਸਤਾਂ ਹਮਾਰਾ। ਕੁਝ ਸਮੇਂ ਬਾਅਦ ਇਹਨਾਂ ਸਤਰਾਂ ਨੂੰ ਲਿਖਣ ਵਾਲਾ ਇਕਬਾਲ ਜਦੋਂ ਉਸਨੇ ਇਸ ਹਿੰਦੁਸਤਾਨ ਦੀ ਸਰਕਾਰ ਦੇ ਜ਼ੁਲਮੋ ਸਿਤਮ ਵੇਖੇ ਔਰ ਅਨਿਆਂ ਵੇਖਿਆ ਕੌਮਾਂ ਦੇ ਨਾਲ ਹੁੰਦਾ ਹੋਇਆ, ਤੇ ਉਸਨੇ ਗੱਲ ਹੋਰ ਲਿਖੀ, ਕਹਿਣ ਲੱਗਾ, ਮੁੱਦतें बीत गई हैं रंजो गम सहते हुए, अब तो Sharam Si Aati Hai Es Watan Ko Watan Khte Hue। ਕਿ ਹੁਣ ਤੇ ਮੈਨੂੰ ਸ਼ਰਮ ਆਉਂਦੀ ਹੈ ਕਿ ਹਿੰਦੁਸਤਾਨ ਨੂੰ ਮੈਂ ਹਿੰਦੁਸਤਾਨ ਆਖਾਂ, ਇਸ ਵਤਨ ਨੂੰ ਵੀ ਮੈਂ ਵਤਨ ਆਖਾਂ। ਜਦੋਂ ਜਦੋਂ ਵੀ ਪੰਜਾਬ ਨੇ ਜਾਂ ਸਿੱਖਾਂ ਨੇ ਆਪਣੇ ਹੱਕਾਂ ਦੀ ਮੰਗ ਕੀਤੀ ਹੈ, ਉਦੋਂ ਉਦੋਂ ਸਰਕਾਰਾਂ ਨੇ ਇਸ 'ਤੇ ਜ਼ੁਲਮ ਕੀਤਾ ਹੈ। ਆਪਣੇ ਹੱਕ ਤੇ ਨਿਆਂ ਦੀ ਗੱਲ ਕਰਨਾ ਅੱਜ ਬਹੁਤ ਵੱਡਾ ਪਾਪ ਹੈ, ਬਹੁਤ ਵੱਡਾ ਗੁਨਾਹ ਹੈ। ਕਿਸਾਨਾਂ ਨੇ ਆਪਣੇ ਹੱਕ ਦੀ ਗੱਲ ਕੀਤੀ ਹੈ ਕਿ ਜੋ ਕਾਲੇ ਕਾਨੂੰਨ ਮਿਸ਼ਨਰੀ ਪਾਸ ਕਰ ਰਹੀ ਹੈ, ਦਿੱਲੀ ਸਰਕਾਰ ਪਾਸ ਕਰ ਰਹੀ ਹੈ, ਉਸ ਨੂੰ ਰੱਦ ਕੀਤਾ ਜਾਏ ਤੇ ਇਹਨਾਂ ਹੱਕਾਂ ਦੀ ਮੰਗ ਨੂੰ ਲੈ ਕੇ ਜੋ ਜ਼ੁਲਮ ਸਿਤਮ ਸੰਭੂ ਬਾਰਡਰ 'ਤੇ ਅੱਜ ਕਿਸਾਨਾਂ ਦੇ ਉੱਤੇ ਢਾਇਆ ਜਾ ਰਿਹਾ ਹੈ, ਆਪਣੇ ਹੀ ਦੇਸ਼ ਦੇ ਲੋਕਾਂ ਦੇ ਉੱਤੇ ਢਾਇਆ ਜਾ ਰਿਹਾ ਹੈ ਔਰ ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਕੋਲ ਸਰਕਾਰ ਨੇ ਗੱਦੀ 'ਤੇ ਬਹਿਣ ਤੋਂ ਪਹਿਲਾਂ ਵੋਟਾਂ ਹਾਸਲ ਕੀਤੀਆਂ, ਵੱਡੇ ਵੱਡੇ ਲਾਲਚ, ਵੱਡੇ ਵੱਡੇ ਲੋਭ ਦਿੱਤੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕੰਮ ਤੁਹਾਡੇ ਲਈ ਪੂਰੇ ਕਰਾਂਗੇ। ਪਰ ਜਦੋਂ ਗੱਦੀਆਂ ਮਿਲੀਆਂ ਤੇ ਉਸ ਤੋਂ ਬਾਅਦ ਸਾਰੇ ਵਾਅਦੇ, ਸਾਰੇ ਕੀਤੇ ਹੋਏ ਇਕਰਾਰ ਇੱਕ ਬਸਤੇ ਵਿੱਚ ਬੰਦ ਕਰਕੇ ਸਾਈਡ 'ਤੇ ਰੱਖ ਦਿੱਤੇ ਤੇ ਹੱਕਾਂ ਦੀ ਗੱਲ ਕਰਨ ਵਾਲਿਆਂ ਦੇ ਹੱਕ ਉਹਨਾਂ ਲੋਕਾਂ ਦੀ ਝੋਲੀ ਵਿੱਚ ਪਾ ਦਿੱਤੇ ਜਿਨ੍ਹਾਂ ਨੇ ਇਸ ਸਰਕਾਰ ਨੂੰ ਬਿਠਾਉਣ ਦੇ ਵਿੱਚ ਪਿੱਛੇ ਮਦਦ ਕੀਤੀ ਸੀ, ਪੈਸਾ ਲਾਇਆ ਸੀ। ਕਹਿਣਗੇ ਸਾਰਾ ਕੁਛ ਸਰਕਾਰਾਂ ਨੇ ਉਹਨਾਂ ਨੂੰ ਸੌਂਪਣ ਦੇ ਲਈ ਇਹ ਕਾਲੇ ਕਾਨੂੰਨ ਜਿਹੜੇ ਨੇ ਪਾਸ ਕੀਤੇ। ਔਰ ਅੱਜ ਜਿਨ੍ਹਾਂ ਲਈ ਕਿਸਾਨ ਲੜ ਰਿਹਾ, ਅਤੇ ਸਾਨੂੰ ਲੋੜ ਹੈ ਕਿ ਅੱਜ ਕਿਸਾਨ ਦੀ ਅਸੀਂ ਵੱਧ ਚੜ੍ਹ ਕੇ ਮਦਦ ਕਰੀਏ, ਭਾਵੇਂ ਵੋਟਿੰਗ ਦੇ ਰਸਤੇ ਹੋਵੇ, ਭਾਵੇਂ ਕਿਸੇ ਵੀ ਰਸਤੇ ਹੋਵੇ, ਅਤੇ ਆਪਾਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ, ਕਿਉਂਕਿ ਕਿਸਾਨ ਦੀ ਮਦਦ ਜਿਹੜੀ ਹੈ ਇਹ ਸਾਡੀ ਆਪਣੀ ਮਦਦ ਹੋਵੇਗੀ। ਕਿਉਂਕਿ ਜੇ ਕਿਸਾਨ ਨੂੰ ਚੰਗੀਆਂ ਸਹੂਲਤਾਂ ਮਿਲਣਗੀਆਂ, ਕਿਸਾਨ ਨੂੰ ਚੰਗਾ ਲਾਭ ਮਿਲੇਗਾ ਉਹਦੀ ਫਸਲ ਦਾ, ਅਤੇ ਕਿਸਾਨ ਸਾਨੂੰ ਸਾਰਿਆਂ ਨੂੰ ਸਸਤੇ ਦੇ ਵਿੱਚ ਫਸਲ ਦੇ ਸਕਦਾ ਹੈ, ਸਸਤੇ ਜਿਹੜੇ ਰਸਦ ਪਾਣੀ ਪਾਣੀ ਦੇ ਸਕਦਾ ਹੈ। ਔਰ ਜੋ ਚੀਜ਼ਾਂ ਅਸੀਂ ਅਜੇ ਮਹਿੰਗੀਆਂ ਤੋਂ ਮਹਿੰਗੀਆਂ ਬਾਜ਼ਾਰ ਦੇ ਵਿੱਚ ਖਰੀਦ ਰਹੇ ਹਾਂ, ਉਹ ਚੀਜ਼ਾਂ ਸਾਨੂੰ ਸਹਿਜੇ ਸਸਤੇ ਭਾਅ ਦੇ ਵਿੱਚ ਮਿਲ ਜਾਣਗੀਆਂ। ਇਹ ਲੜਾਈ ਕੇਵਲ ਅਤੇ ਕੇਵਲ ਕਿਸਾਨ ਦੀ ਨਹੀਂ, ਬਲਕਿ ਸਾਡੇ ਸਾਰਿਆਂ ਦੀ ਹੈ, ਅਤੇ ਇਸ ਲਈ ਇਸ ਲੜਾਈ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ, ਭਾਵੇਂ ਰਾਗੀ ਹੋਣ, ਭਾਵੇਂ ਪ੍ਰਚਾਰਕ ਹੋਣ। ਕਈ ਰਾਗੀ ਪ੍ਰਚਾਰਕਾਂ ਨੇ ਵੀ ਇਸ ਪਿੱਛੇ ਜਿਹੜਾ ਹੈ ਆਵਾਜ਼ ਉਠਾਈ ਹੈ, ਅਤੇ ਆਪਾਂ ਸਾਰੇ ਰਲ ਮਿਲ ਕੇ ਆਵਾਜ਼ ਉਠਾਈਏ। ਔਰ ਜੇ ਇਹ ਮੰਗਾਂ ਪਾਸ ਹੁੰਦੀਆਂ ਨੇ ਤਾਂ ਫਿਰ ਸਮਝ ਲੈਣਾ ਕਿ ਕਾਰਪੋਰੇਟ ਘਰਾਣਿਆਂ ਦੇ ਕੋਲ ਗਈ ਹੋਈ ਫਸਲ ਦਾ ਰੇਟ ਦੂਣਾ ਚੌਣਾ ਸਾਨੂੰ ਚੁਕਾਉਣਾ ਪਏਗਾ। ਔਰ ਕਿਸਾਨ ਦੀ ਮੌਤ ਕਿਉਂ ਹੋ ਰਹੀ ਹੈ, ਇਸ ਦਾ ਕਾਰਨ ਵੀ ਵੱਡੇ ਵੱਡੇ ਕਾਰਪੋਰੇਟ ਘਰਾਣੇ ਨੇ, ਜਿਨ੍ਹਾਂ ਨੂੰ ਇਹ ਹੱਕ ਦਿੱਤਾ ਜਾ ਰਿਹਾ ਹੈ। ਇਸ ਲਈ ਇਸ ਹੱਕ ਦੇ ਪਿੱਛੇ ਆਵਾਜ਼ ਉਠਾਓ ਔਰ ਵੱਧ ਤੋਂ ਵੱਧ ਕਿਸਾਨਾਂ ਦੀ ਮਦਦ ਲਈ ਅੱਗੇ ਆਈਏ। ਔਰ ਪਿਛਲੇ ਸਮੇਂ ਦੇ ਅੰਦਰ ਤੇਰ੍ਹਾਂ ਮਹੀਨਿਆਂ ਦੇ ਵਿੱਚ ਜੋ ਅੰਦੋਲਨ ਹੋਇਆ, ਉਹਦਾ ਇੱਕ ਸਿੱਟਾ ਸਾਹਮਣੇ ਨਿਕਲਿਆ। ਵੀਰ ਬਾਲ ਦਿਵਸ ਦਾ ਇੱਕ ਛੋਟਾ ਜਿਹਾ ਲਾਲਚ, ਲੋਭ ਜਿਹੜਾ ਹੈ ਉਹ ਸਿੱਖ ਕੌਮ ਨੂੰ ਦਿੱਤਾ ਗਿਆ, ਜਿਸ ਕਰਕੇ ਸਿੱਖ ਕੌਮ ਪਿਛਲੇ ਅੰਦੋਲਨ ਨੂੰ ਸ਼ਾਇਦ ਭੁੱਲ ਗਈ, ਕਿਉਂਕਿ ਛੋਟੇ ਛੋਟੇ ਲਾਲਚ, ਛੋਟੇ ਛੋਟੇ ਲੋਭ ਦਿੱਤੇ ਜਾਂਦੇ ਨੇ ਤਾਂ ਕਿ ਸਾਡੀ ਕਮੀਆਂ ਜਿਹੜੀਆਂ ਨੇ ਉਹ ਨਜ਼ਰ ਨਾ ਆਉਣ। ਅਤੇ ਜੋ ਕੁਝ ਨਜ਼ਰ ਆ ਰਿਹਾ ਉਹ ਇਹੀ ਨਜ਼ਰ ਆ ਰਿਹਾ ਕਿ ਇਸ ਅੰਦੋਲਨ ਤੋਂ ਬਾਅਦ ਵੀ ਛੋਟਾ ਜਿਹਾ ਕੋਈ ਲਾਲਚ ਜਿਹੜਾ ਸਿੱਖ ਕੌਮ ਨੂੰ ਫਿਰ ਇਹਨਾਂ ਲੋਕਾਂ ਨੇ ਦੇਣਾ ਤਾਂ ਕਿ ਸਾਨੂੰ ਵੋਟਾਂ ਦੇ ਕੇ ਫਿਰ ਜਿਤਾਓ ਅਤੇ ਫਿਰ ਸਾਨੂੰ ਬਹਾਓ ਅਤੇ ਫਿਰ ਅਸੀਂ ਤੁਹਾਡੇ 'ਤੇ ਜ਼ੁਲਮ ਕਰੀਏ। ਇਸ ਲਈ ਪ੍ਰਲੋਭਨ ਦੇ ਵਿੱਚ ਆਉਣ ਦੀ ਲੋੜ ਨਹੀਂ ਹੈ। ਸਾਡੇ ਹੀ ਕੌਮ ਦੇ ਕੁਛ ਚਿੱਟ ਕਪੜੀਏ, ਜਿਨ੍ਹਾਂ ਦੇ ਅਸੀਂ ਹਾਲਾਤ ਵੇਖੇ ਨੇ, ਉਹਨਾਂ ਚਿੱਟ ਕਪੜੀਆਂ ਨੇ ਸਰਕਾਰ ਦੇ ਨਾਲ ਹੱਥ ਮਿਲਾਇਆ ਔਰ ਸਾਨੂੰ ਵੀਰ ਬਾਲ ਦਿਵਸ ਦੇ ਰੂਪ ਵਿੱਚ ਇੱਕ ਛੋਟਾ ਜਿਹਾ ਤੋਹਫਾ ਦਿੱਤਾ ਗਿਆ।
ਭਾਵੇਂ ਉਹਨਾਂ ਗੱਦਾਰਾਂ ਨੂੰ ਕੌਮ ਨੇ ਰਸਤਾ ਵਿਖਾ ਦਿੱਤਾ ਹੈ, ਪਰ ਖਿਆਲ ਕਰਨਾ, ਇਹੋ ਜਿਹੇ ਗੱਦਾਰ ਹਾਲੇ ਵੀ ਬੜੇ ਕੌਮ ਦੇ ਵਿੱਚ ਹੈ ਨੇ। ਫਿਰ ਕੋਈ ਨਾ ਕੋਈ ਗੱਦਾਰ ਸਾਹਮਣੇ ਆਵੇਗਾ ਅਤੇ ਫਿਰ ਇਹੋ ਜਿਹਾ ਕੋਈ ਤੋਹਫਾ ਦੇ ਕੇ ਜਿਹੜਾ ਹੈ ਸਰਕਾਰਾਂ ਸਿੱਖ ਕੌਮ ਨੂੰ ਜਾਂ ਦੇਸ਼ ਦੇ ਕਿਸਾਨਾਂ ਨੂੰ ਅੰਦੋਲਨ ਭੁੱਲ ਜਾਓ ਇਹ ਗੱਲ ਕਹਿਣਗੀਆਂ ਔਰ ਸਾਨੂੰ ਮਾਫ ਕਰ ਦਿਓ ਇਹ ਗੱਲ ਫਿਰ ਕਹਿਣਗੀਆਂ ਅਤੇ ਫਿਰ ਅਸੀਂ ਵੋਟ ਇਹਨਾਂ ਨੂੰ ਦੇ ਦੇਣੇ ਨੇ। ਇਸ ਲਈ ਵੋਟ ਜਿਹੜੇ ਨੇ ਸੋਚ ਸਮਝ ਕੇ ਦਈਏ, ਕੀਮਤੀ ਵੋਟ ਹੈ ਔਰ ਉਹ ਉਹਨਾਂ ਲੋਕਾਂ ਨੂੰ ਦਈਏ ਜਿਹੜੇ ਸਾਡੇ ਹੱਕ ਦੇ ਵਿੱਚ ਨਿਤਰਨ, ਸਾਡੇ ਹੱਕ ਦੀ ਗੱਲ ਕਰਨ, ਨਿਆਂ ਦੀ ਗੱਲ ਕਰਨ। ਔਰ ਮੈਨੂੰ ਫਿਰ ਇਕਬਾਲ ਦੀਆਂ ਅੱਜ ਦਾ ਜ਼ੁਲਮ ਸਿਤਮ ਵੇਖਦਿਆਂ ਹੋਇਆਂ ਇਹ ਪੰਕਤੀਆਂ ਚੇਤੇ ਆਉਂਦੀਆਂ ਨੇ ਕਿ मुद्दतें बीत गई हैं रंजो गम सहते हुए, अब तो Sharam Si Aati Hai Es Watan Ko Watan Khte Hue। ਅੱਜ ਦੇ ਮਾਹੌਲ ਨੂੰ ਵੇਖ ਕੇ ਸ਼ਰਮ ਆਉਂਦੀ ਏ ਕਿ ਹਿੰਦੁਸਤਾਨ ਹੈ ਜਿਸ ਦੇ ਉੱਤੇ ਇਹ ਨਾਅਰਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਕਿ ਹਿੰਦੂ ਮੁਸਲਿਮ ਸਿੱਖ ਈਸਾਈ ਹਮ ਸਭ ਹੈਂ ਭਾਈ ਭਾਈ, ਪਰ ਅੱਜ ਸਾਰੇ ਇੱਕ ਦੂਜੇ ਦੇ ਨਾਲ ਨਫ਼ਰਤ ਦੇ ਨਾਲ ਭਰੇ ਹੋਏ ਨੇ, ਨਫ਼ਰਤ ਦੇ ਟੋਕਰੇ ਸਿਰਾਂ 'ਤੇ ਰੱਖੇ ਹੋਏ ਨੇ। ਅਤੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਜਿਹੜਾ ਦਿੱਤਾ ਗਿਆ ਸੀ, ਜੈ ਕਿਸਾਨ ਤੇ ਨਹੀਂ ਹੋ ਰਹੀ, ਪਰ ਜਵਾਨ ਨੂੰ ਜ਼ਰੂਰ ਜਿਹੜਾ ਹੈ ਕਿਸਾਨ ਦੇ ਮਗਰ ਲਾ ਦਿੱਤਾ ਗਿਆ। ਉਹਦੇ 'ਤੇ ਅੱਥਰੂ ਗੋਲੇ ਵਰਸਾਏ ਜਾ ਰਹੇ ਨੇ, ਗੋਲੀਆਂ ਵਰਸਾਈਆਂ ਜਾ ਰਹੀਆਂ ਨੇ ਔਰ ਉਸ ਦੀ ਰੋਕ ਲਈ ਮਾਰਕੀਟਿੰਗ ਕੀਤੀ ਜਾ ਰਹੀ ਹੈ, ਹੋਰ ਬੜੇ ਯਤਨ ਕੀਤੇ ਜਾ ਰਹੇ ਨੇ ਉਸ ਨੂੰ ਰੋਕਣ ਦੇ। ਪਰ ਆਪਣੇ ਹੱਕਾਂ ਦੀ ਮੰਗ ਕਰਨ ਵਾਲਾ ਇਨਸਾਨ ਕਦੇ ਵੀ ਨਹੀਂ ਰੁਕਦਾ, ਕਿਉਂਕਿ ਜਿਹੜਾ ਹੱਕ ਦੀ ਮੰਗ ਕਰਦਾ ਉਹਦੇ ਪਿੱਛੇ ਪਰਮਾਤਮਾ ਆਪ ਸਹਾਈ ਹੁੰਦਾ, ਗੁਰੂ ਆਪ ਸਹਾਈ ਹੁੰਦਾ। ਅਤੇ ਆਓ ਸਾਰੇ ਰਲ ਮਿਲ ਕੇ ਆਪਾਂ ਜਿਹੜਾ ਹੈ ਹੰਭਲਾ ਮਾਰੀਏ, ਕਿਉਂਕਿ ਸਤਿਗੁਰੂ ਜੀ ਦਾ ਬਚਨ ਹੈ ਕਿ ਜਿਹੜੇ ਹੱਕ ਦੀ ਗੱਲ ਕਰਦੇ ਨੇ, ਨਿਆਂ ਦੀ ਗੱਲ ਕਰਦੇ ਨੇ, ਸਵਾਰਥ ਤੋਂ ਉੱਪਰ ਉੱਠ ਕੇ ਗੱਲ ਕਰਦੇ ਨੇ, ਉਹਨਾਂ ਦੇ ਕਰਮ ਦੇ ਵਿੱਚ ਗੁਰੂ ਆਪ ਸਹਾਈ ਹੁੰਦਾ। ਸੰਤਾਂ ਕੇ ਕਾਰਜ ਆਪ ਖਲੋਵਾ, ਹਰ ਕੰਮ ਕਰਾਵਣ ਆਇਆ ਰਾਮ। ਅਤੇ ਜਦੋਂ ਜਦੋਂ ਵੀ ਸਰਕਾਰਾਂ ਨੇ ਇਹੋ ਜਿਹੇ ਕੰਮ ਕੀਤੇ ਨੇ, ਤੇ ਇੱਕ ਵਚਨ ਜਿਹੜਾ ਹੈ ਹਿੰਦੂ ਧਾਰਮਿਕ ਸੰਸਕ੍ਰਿਤੀ ਦੇ ਵਿੱਚ ਚੇਤੇ ਆ ਰਿਹਾ ਹੈ ਕਿ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਕਿ ਚੁਰਾਸੀ ਦੇ ਸਮੇਂ ਦੇ ਅੰਦਰ ਵੀ ਸਰਕਾਰ ਨੇ ਇੱਕ ਐਸਾ ਕਦਮ ਚੁੱਕਿਆ ਸੀ ਹਰਿਮੰਦਰ ਸਾਹਿਬ 'ਤੇ ਹਮਲਾ ਕਰਨ ਦਾ, ਅਤੇ ਉਹ ਦੁਬਾਰਾ ਹੋਂਦ ਦੇ ਵਿੱਚ ਨਹੀਂ ਆ ਸਕੀ। ਔਰ ਇਹ ਕਰਮ ਵੀ ਸ਼ਾਇਦ ਇਸੇ ਕਰਕੇ ਚੁੱਕੇ ਜਾ ਰਹੇ ਨੇ ਕਿ ਇਸ ਵੇਲੇ ਬੁੱਧੀਆਂ ਜਿਹੜੀਆਂ ਨੇ, ਮੱਤਾਂ ਜਿਹੜੀਆਂ ਨੇ, ਮਰ ਚੁੱਕੀਆਂ ਨੇ। ਆਪਣੇ ਹੀ ਦੇਸ਼ ਦੀ ਪ੍ਰਜਾ ਦੇ ਉੱਤੇ, ਜਿਨ੍ਹਾਂ ਕੋਲੋਂ ਵੋਟ ਲੈ ਕੇ ਅਸੀਂ ਤਖਤ 'ਤੇ ਬਹਿਣਾ, ਉਹਨਾਂ 'ਤੇ ਹੀ ਅੱਜ ਜ਼ੁਲਮ ਕੀਤੇ ਜਾ ਰਹੇ ਨੇ। ਸਤਿਗੁਰ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਔਰ ਇਹ ਅੰਦੋਲਨ ਫਿਰ ਜੋ ਹੈ ਬੁਲੰਦੀਆਂ 'ਤੇ ਜਾਵੇ ਔਰ ਦੇਸ਼ ਦੇ ਕਿਸਾਨਾਂ ਨੂੰ ਆਪਣਾ ਹੱਕ ਪ੍ਰਾਪਤ ਹੋਵੇ।
ਇਤਨੇ ਕੁ ਬਚਨਾਂ ਨਾਲ ਖਿਮਾ ਦਾ ਜਾਚਕ ਹਾਂ, ਫਤਿਹ ਦੀ ਸਾਂਝ ਕਰਾਂ। ਇਸ ਤੋਂ ਪਹਿਲਾਂ ਇੱਕ ਅਰਜ਼ ਆਪ ਜੀ ਦੇ ਚਰਨਾਂ ਵਿੱਚ ਹੈ ਕਿ ਜਿਸ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਵੀ ਧੰਨਵਾਦ। ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਤੇ ਜੇ ਇਸ ਵੀਡੀਓ ਚੰਗੀ ਲੱਗੀ ਹੋਵੇ ਤੇ ਕਮੈਂਟ ਵੀ ਜ਼ਰੂਰ ਦੇ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।